ਹੁਣ ਮਾਪਿਆਂ ਨੂੰ ਤਿੰਨ ਸਾਲ ਦੀ ਜੇਲ੍ਹ ਹੋ ਸਕਦੀ ਹੈ ਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੋ ਸਕਦਾ ਹੈ ਜੇ ਆਪਣੇ ਜਵਾਕਾਂ ਨੂੰ ਆਹ ਕੰਮ ਕਰਨ ਦੇ ਦਿੱਤਾ ਤੁਸੀਂ। ਸਰਕਾਰ ਨੇ ਸਖਤ ਫੈਸਲਾ ਲਿਆ ਹੈ। ਜਾਣਕਾਰੀ ਦੇ ਰਿਹਾ ਤੁਹਾਨੂੰ, ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਵਹੀਕਲ ਚਲਾਉਣ ਨੂੰ, ਜੇਕਰ ਉਹ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਸ ਵਹੀਕਲ ਦਾ ਮਾਲਕ ਨੂੰ ਤਿੰਨ ਸਾਲ ਦੀ ਸਜ਼ਾ ਹੋਵੇਗੀ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਵੇਗਾ। ਚਾਹੇ ਉਸ ਵਹੀਕਲ ਦਾ ਮਾਲਕ ਉਸਦੇ ਮਾਪੇ ਹੋਣ, ਚਾਹੇ ਉਸਦੇ ਕੋਈ ਉਸਦਾ ਦੋਸਤ ਹੋਵੇ, ਚਾਹੇ ਕੋਈ ਹੋਰ ਗੈਰ ਇਨਸਾਨ ਹੋਵੇ, ਉਸ ਨੂੰ ਤਿੰਨ ਸਾਲ ਜੇਲ੍ਹ ਕੱਟਣੀ ਪਵੇਗੀ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਦੇਣਾ ਪਵੇਗਾ। ਤਾਂ ਇਹ ਨਵਾਂ ਰੂਲ ਜਿਹੜਾ ਲਾਗੂ ਕੀਤਾ ਹੈ, ਕਿਉਂਕਿ ਜਿੰਨੇ ਵੀ ਹਾਦਸੇ ਹੋ ਰਹੇ ਆ, ਚਾਲੀ ਫੀਸਦੀ ਨਾਬਾਲਗ ਬੱਚੇ ਇਸ ਦਾ ਸ਼ਿਕਾਰ ਹੁੰਦੇ ਨੇ। ਬਾਰਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚੇ ਜਿਹੜੇ ਨੇ, ਇਸ ਛੇ ਸਾਲ ਦਾ ਜਿਹੜਾ ਉਮਰ ਦਾ ਉਹ ਹੈ, ਬੱਚੇ ਬਹੁਤ ਜ਼ਿਆਦਾ ਵਹੀਕਲ ਚਲਾਉਣ ਲੱਗ ਪਏ ਨੇ। ਪਹਿਲਾਂ ਕਿਉਂਕਿ ਸਾਈਕਲਾਂ ਬਹੁਤ ਚਲਾਉਂਦੇ ਸੀ ਬੱਚੇ, ਤਾਂ ਹੁਣ ਸਿੱਧਾ ਮੋਟਰਸਾਈਕਲਾਂ ਨੂੰ ਹੱਥ ਪਾਉਂਦੇ ਨੇ, ਸਕੂਟਰੀਆਂ ਨੂੰ ਹੱਥ ਪਾਉਂਦੇ ਨੇ, ਜਾਂ ਕਈ ਮੁੰਡੇ ਤਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ 'ਚ ਗੱਡੀਆਂ ਨੂੰ ਹੱਥ ਪਾਉਣ ਲੱਗ ਪਏ ਨੇ, ਜੋ ਕਿ ਗੈਰ ਕਾਨੂੰਨੀ ਹੈ। ਤਾਂ ਇਸ ਦੇ ਉੱਤੇ ਪੂਰਾ ਬੈਨ ਲਗਾ ਦਿੱਤਾ ਗਿਆ ਹੈ। ਸਰਕਾਰ ਨੇ ਸਖਤ ਫੈਸਲਾ ਲਿਆ ਹੈ। ਵੱਡੀ ਖਬਰ ਦੇ ਰਿਹਾ ਤੁਹਾਨੂੰ। ਔਰ ਮਾਪੇ ਜਿਹੜੇ ਆ ਉਹ ਤਿੰਨ ਸਾਲ ਦੇ ਲਈ ਜੇਲ੍ਹ ਜਾਣਗੇ ਜੇ ਉਹ ਜਵਾਕ ਜਿਹੜੇ ਨੇ ਵਹੀਕਲ ਚਲਾਉਂਦੇ ਫੜੇ ਜਾਂਦੇ ਨੇ। ਔਰ ਇੰਨਾ ਹੀ ਨਹੀਂ, ਉਹ ਵਹੀਕਲ ਚਾਹੇ ਮਾਪਿਆਂ ਦਾ ਹੋਵੇ, ਚਾਹੇ ਕਿਸੇ ਉਸਦੇ ਸਾਥੀ ਦਾ ਹੋਵੇ, ਚਾਹੇ ਮਹੱਲੇ ਗੁਆਂਢ ਦੇ ਵਿੱਚ ਕਿਸੇ ਦਾ ਹੋਵੇ, ਉਸ ਨੂੰ ਸਜ਼ਾ ਹੋਵੇਗੀ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਵੇਗਾ। ਤਾਂ ਤੁਹਾਨੂੰ ਇਹ ਫੈਸਲਾ ਕਿਵੇਂ ਲੱਗਦਾ? ਕਿਉਂਕਿ ਹਾਦਸੇ ਬਹੁਤ ਵੱਧ ਰਹੇ ਨੇ ਔਰ ਬੱਚਿਆਂ ਨੂੰ ਜੇਕਰ ਅਸੀਂ ਵਹੀਕਲ ਫੜਾ ਦਿੰਦੇ ਹਾਂ ਤਾਂ ਕਈ ਵਾਰ ਉਹ ਚੌੜ ਚੌੜਬਾਜ਼ੀ 'ਚ ਰਫ਼ਤਾਰ ਤੇਜ਼ ਕਰ ਦਿੰਦੇ ਨੇ ਔਰ ਵੱਡੇ ਵੱਡੇ ਹਾਦਸੇ ਵਾਪਰ ਜਾਂਦੇ ਆ। ਔਰ ਇੰਨਾ ਹੀ ਨਹੀਂ ਇੰਨਾ ਹੀ ਨਹੀਂ ਜਿਹੜਾ ਬੱਚਾ ਫੜਿਆ ਜਾਵੇਗਾ ਉਸ ਨੂੰ ਵੀ ਕਾਰਵਾਈ ਹੋਣੀ ਹੈ। ਉਸ ਤੇ ਕੀ ਕਾਰਵਾਈ ਹੋਣੀ ਹੈ, ਇਹ ਵੱਡੀ ਗੱਲ ਹੈ। ਉਸ ਤੇ ਕਾਰਵਾਈ ਇਹ ਹੋਣੀ ਹੈ ਕਿ ਉਸ ਦਾ ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਹੀ ਨਹੀਂ ਬਣੇਗਾ। ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਹੀ ਨਹੀਂ ਬਣੇਗਾ। ਯੂਪੀ ਸਰਕਾਰ ਨੇ ਇਹ ਐਲਾਨ ਕੀਤਾ ਕਿਉਂਕਿ ਯੂਪੀ ਦੇ ਵਿੱਚ ਬਹੁਤ ਵੱਡੇ ਹਾਦਸੇ ਵਾਪਰ ਰਹੇ ਨੇ ਔਰ ਯੂਪੀ 'ਚ ਹੀ ਨਹੀਂ, ਪੂਰੇ ਭਾਰਤ 'ਚ ਬਹੁਤ ਵੱਡੇ ਹਾਦਸੇ ਵਾਪਰ ਰਹੇ ਨੇ। ਤਾਂ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਟ੍ਰੈਫਿਕ ਕਾਨੂੰਨਾਂ ਨੂੰ ਲੈ ਕੇ ਅਜਿਹੀਆਂ ਤਬਦੀਲੀਆਂ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਬੱਚਿਆਂ ਨੂੰ ਇਸ ਵਹੀਕਲ ਚਲਾਉਣ ਤੋਂ ਰੋਕਿਆ ਜਾਵੇ, ਹਾਦਸਿਆਂ ਨੂੰ ਰੋਕਿਆ ਜਾਵੇ, ਕਿਉਂਕਿ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਵਿੱਚ ਹਰ ਕਿਸੇ ਬੱਚੇ ਨੂੰ ਵਹੀਕਲ ਪਸੰਦ ਹੈ। ਕੋਈ ਨਹੀਂ ਸਾਈਕਲ ਤੇ ਜਾਣਾ ਚਾਹੁੰਦਾ। ਹਰ ਕੋਈ ਕਹਿੰਦਾ ਕਿ ਹੁਣ ਮੇਰੇ ਦੋਸਤ ਕੋਲ ਵੀ ਆ, ਮੈਨੂੰ ਵੀ ਚਾਹੀਦਾ, ਤਾਂ ਜਿੱਦ ਕਰਦੇ ਨੇ, ਫਿਰ ਮਾਪਿਆਂ ਨੂੰ ਦੇਣਾ ਪੈਂਦਾ, ਕਿਉਂਕਿ ਕਈ ਵਾਰ ਬੱਚੇ ਜਿਹੜੇ ਨੇ ਉਹ ਗਲਤ ਕਦਮ ਵੀ ਚੁੱਕ ਲੈਂਦੇ ਨੇ ਕਿ ਸਾਨੂੰ ਵਹੀਕਲ ਦਿਓ, ਬੁਲਟ ਦਿਓ, ਮੋਟਰਸਾਈਕਲ ਦਿਓ। ਤਾਂ ਫਿਰ ਮਾਪੇ ਕਿਤੇ ਨਾ ਕਿਤੇ ਡਰ ਜਾਂਦੇ ਆ ਕਿ ਜੇ ਅਸੀਂ ਬੱਚਿਆਂ ਨੂੰ ਇਹ ਚੀਜ਼ ਨਾ ਦਿੱਤੀ ਤਾਂ ਕਿਤੇ ਨਾ ਕਿਤੇ ਸਾਡੇ ਜਵਾਕ ਗਲਤ ਕਦਮ ਨਾ ਚੁੱਕ ਲੈਣ। ਪਰ ਹੁਣ ਜੇ ਤੁਸੀਂ ਵਹੀਕਲ ਦਿੱਤਾ ਤਾਂ ਤਿੰਨ ਸਾਲ ਦੀ ਸਜ਼ਾ ਤੁਹਾਨੂੰ ਹੋ ਸਕਦੀ ਹੈ। ਇਕੱਲੇ ਮਾਪੇ ਹੀ ਨਹੀਂ, ਜਿਹੜਾ ਵਹੀਕਲ ਦਾ ਮਾਲਕ ਹੋਏਗਾ ਉਸ ਤੇ ਕਾਰਵਾਈ ਹੋਵੇਗੀ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋਵੇਗਾ। ਔਰ ਜਿਹੜਾ ਜਵਾਕ, ਨਾਬਾਲਗ ਜਵਾਕ ਵਹੀਕਲ ਚਲਾਉਂਦਾ ਫੜਿਆ ਗਿਆ, ਉਸ ਨੂੰ ਉਸ ਦਾ ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਨਹੀਂ ਜੇ ਬਣਨਾ। ਇਹ ਬਹੁਤ ਵੱਡੀ ਖਬਰ ਹੈ। ਸਰਕਾਰ ਨੇ ਸਖਤ ਫੈਸਲਾ ਲਿਆ ਹੈ, ਯੂਪੀ ਸਰਕਾਰ ਨੇ ਇਹ ਫੈਸਲਾ ਲਿਆ ਹੈ। ਔਰ ਇਸ ਦੇ ਵਿੱਚ ਅਗਰ ਦੱਸਦੇ ਚੱਲਦੇ ਹਾਂ, ਬੱਚਿਆਂ ਨੂੰ ਰੋਕਿਆ ਜਾ ਸਕਦਾ ਹੈ ਕਿ ਬਈ ਤੁਸੀਂ ਨਾ ਕਰੋ, ਸਾਨੂੰ ਨਹੀਂ ਤਾਂ ਸਜ਼ਾ ਹੋਣੀ ਹੈ। ਮਾਪੇ ਇੰਜ ਸਮਝਾ ਸਕਦੇ ਆ। ਤਾਂ ਇਹ ਬਹੁਤ ਚੰਗਾ ਫੈਸਲਾ ਵੀ ਹੈ ਸਰਕਾਰ ਦਾ, ਕਿਉਂਕਿ ਬਹੁਤ ਵੱਡੇ ਵੱਡੇ ਹਾਦਸੇ ਜਿਹੜੇ ਨੇ ਉਹ ਵਾਪਰ ਰਹੇ ਨੇ। ਤਾਂ ਬਹੁਤ ਵੱਡੀ ਖਬਰ ਅਸੀਂ pro punjab tv ਤੇ ਤੁਹਾਨੂੰ ਦੇ ਰਹੇ ਹਾਂ, ਤਾਂ ਤੁਹਾਨੂੰ ਜਾਣਕਾਰੀ ਵੀ ਦੇ ਰਹੇ ਹਾਂ। ਤਾਂ ਇਸ ਨੂੰ ਲੈ ਕੇ ਹੋਰ ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ, ਉਹ ਜਾਣਕਾਰੀ ਅਸੀਂ ਤੁਹਾਨੂੰ।